ਰੋ ਨਾ ਮਨਜੀਤ, ਪ੍ਰਕਾਸ਼ੋ ਨੇ ਉਹਨੂੰ ਦੋਹਾਂ ਬਾਹੀਂ 'ਚ ਲੈ ਕੇ ਕਿਹਾ। ਭਰਾ ਦੀ ਸਹੁੰ ਲੈ ਲੈ ਮੈਥੋਂ, ਜੇ ਮੇਰੇ ਮਨ 'ਚ ਮੈਲ ਹੋਵੇ ਤਾਂ। ਦਿਨੇ ਨਾ ਜਾ, ਕੋਈ ਹੋਰ ਝਗੜਾ ਨਾ ਖੜ੍ਹਾ ਹੋ ਜਾਵੇ। ਐਵੇਂ ਕਾਹਨੂੰ ਅਣਸੁਣਿਆਂ ਨੂੰ ਸੁਣਾਉਣਾ ਏ? ਰਾਤੀਂ ਉਹਨਾਂ ਤੋਂ ਚੋਰੀ ਮੈਂ ਤੈਨੂੰ ਬਾਹਰ ਛੱਡ ਆਵਾਂਗੀ। ਗਲਵੱਕੜੀ ਛੱਡ ਕੇ ਉਹ ਪੱਲੇ ਨਾਲ ਮਨਜੀਤ ਦੀਆਂ ਅੱਖਾਂ ਪੂੰਝਣ ਲੱਗ ਪਈ। ਚੱਲ ਫਿਰ ਗੁਰਦੁਆਰੇ ਚੱਲੀਏ, ਡਿੱਗਦੇ ਮਨ ਨੂੰ ਜ਼ਰਾ ਸ਼ਾਂਤੀ ਆਵੇ ਤਾਂ। ਉਸ ਕੈਦ ਵਿੱਚੋਂ ਨਿਕਲਣ ਦਾ ਬਹਾਨਾ ਸੋਚ ਕੇ ਮਨਜੀਤ ਨੇ ਕਿਹਾ। ਚੱਲ, ਮੈਂ ਵੀ ਚੱਲਦੀ ਆਂ, ਪ੍ਰਕਾਸ਼ੋ ਨੇ ਪੂਰੀ ਤਰ੍ਹਾਂ ਰਾਖੀ ਕਰਨ ਦੇ ਇਰਾਦੇ ਨਾਲ ਉੱਤਰ ਦਿੱਤਾ। ਗੰਢੜੀ ਚੁੱਕ ਕੇ ਪ੍ਰਕਾਸ਼ੋ ਨੇ ਅਲਮਾਰੀ ਵਿੱਚ ਰੱਖ ਦਿੱਤੀ। ਫਿਰ ਬੂਹਾ ਮਾਰ ਕੇ ਦੋਵੇਂ ਗੁਰਦੁਆਰੇ ਨੂੰ ਤੁਰ ਪਈਆਂ। ਦਰਸ਼ਨੀ ਦਰਵਾਜ਼ੇ ਅੱਗੇ ਖੜ੍ਹਾ ਸੱਜਣ ਸਿੰਘ ਪਹਿਰਾ ਦੇ ਰਿਹਾ ਸੀ। ਉਹਨੇ ਅੰਦਰ ਲੰਘਦੀਆਂ ਦੋਹਾਂ ਜਣੀਆਂ ਨੂੰ ਘੂਰ ਕੇ ਤੱਕਿਆ। ਉਸ ਵੇਲੇ ਇੱਕ ਗ੍ਰੰਥੀ ਤੇ ਇੱਕ ਪ੍ਰਸ਼ਾਦ ਵੰਡਣ ਵਾਲੇ ਸੇਵਾਦਾਰ ਤੋਂ ਬਿਨਾਂ ਅੰਦਰ ਕੋਈ ਨਹੀਂ ਸੀ। ਦੋਹਾਂ ਨੇ ਮੱਥਾ ਟੇਕਿਆ ਤੇ ਪ੍ਰਸ਼ਾਦ ਲੈ ਕੇ ਬਾਹਰਲੀ ਛੋਟੀ ਸਮਾਧ ਵਿੱਚ ਆ ਬੈਠੀਆਂ। ਪ੍ਰਕਾਸ਼ੋ ਦੇ ਦਿਲ ਵਿੱਚ ਆਈ ਕਿ ਉਹ ਮਨਜੀਤ ਦੀ ਗੰਢੜੀ ਤਾਂ ਫੋਲ ਕੇ ਵੇਖੇ ਭਈ ਉਹਦੇ ਵਿੱਚ ਕੀ ਕੁਛ ਆ। ਉਹ ਮਨਜੀਤ ਦਾ ਮੋਢਾ ਥਾਪੜਦੀ ਬੋਲੀ, ਲੈ ਤੂੰ ਇੱਥੇ ਬਹਿ, ਮੈਂ ਹੁਣੇ ਆਈ। ਪ੍ਰਕਾਸ਼ੋ ਉੱਠ ਕੇ ਚਲੀ ਗਈ। ਜਾਂਦੀ ਹੋਈ ਉਹ ਸੱਜਣ ਸਿੰਘ ਨੂੰ ਪੱਕੀ ਕਰ ਗਈ, ਧਿਆਨ ਰੱਖੀਂ ਜਰਾ, ਦੂਜੇ ਬੂਹੇ ਅੱਗੇ ਮੈਂ ਗੱਜਣ ਨੂੰ ਖਿਲਾਰ ਦਿੰਦੀ ਆਂ, ਆਸ ਏ ਇੱਕ ਦੋ ਦਿਨਾਂ ਵਿੱਚ ਆਪੇ ਠੀਕ ਹੋ ਜਾਏਗੀ। ਸੱਜਣ ਸਿੰਘ ਨੇ ਸਿਰ ਹਿਲਾ ਕੇ ਜਾਣ ਦੀ ਸਲਾਹ ਦੇ ਦਿੱਤੀ। ਦੂਜੇ ਪਾਸੇ ਗੱਜਣ ਸਿੰਘ ਨੂੰ ਪਹਿਰੇ ਤੇ ਖਿਲਾਰ ਕੇ ਪ੍ਰਕਾਸ਼ੋ ਘਰ ਨੂੰ ਚਲੀ ਗਈ। ਪ੍ਰਕਾਸ਼ੋ ਦੇ ਓਹਲੇ ਹੁੰਦਿਆਂ ਹੀ ਮਨਜੀਤ ਹੁਬਕੀਂ-ਹੁਬਕੀਂ ਰੋਣ ਲੱਗ ਪਈ। ਉਹਦੀਆਂ ਅੱਖਾਂ ਦੇ ਸੋਮੇ ਇਉਂ ਵਹਿ ਤੁਰੇ ਜਿਵੇਂ ਧਰਤੀ ਦਾ ਕੜ ਪਾਟ ਗਿਆ ਹੋਵੇ। ਉਹਨੂੰ ਆਪਣਾ ਭਵਿੱਖ ਹਰ ਪਾਸਿਓਂ ਹਨੇਰਾ ਦਿਸ ਰਿਹਾ ਸੀ। ਜਿਸ ਮੁਸੀਬਤ ਦੇ ਮੂੰਹੋਂ ਬਚਣ ਵਾਸਤੇ ਉਹ ਘਰੋਂ ਨੱਸੀ ਸੀ, ਉਹ ਔਕੜ ਇੱਥੇ ਘੇਰਾ ਘੱਤੀ ਖਲ੍ਹੀ ਸੀ। ਉਹ ਵਿਚਾਰੀ ਕਿੱਧਰ ਜਾਏ, ਕੌਣ ਉਹਦੀ ਬਿਪਤਾ ਵਿੱਚ ਸਹਾਈ ਹੋਵੇ? ਦਿਨ ਦੇ 12 ਕੁ ਵਜੇ ਇੱਕ ਬਿਰਧ ਜੋੜੀ ਮਹਾਰਾਜ ਦੇ ਦਰਸ਼ਨ ਵਾਸਤੇ ਆਈ। ਸਾਹਮਣੇ ਪ੍ਰਕਾਸ਼ ਸਥਾਨ ਤੇ ਮੱਥਾ ਟੇਕ ਕੇ ਉਹ ਖੱਬੇ ਹੱਥ ਵੱਲ ਗੁਰੂ ਮਹਾਰਾਜ ਦੀ ਸਮਾਧੀ ਦੀ ਪਰਿਕਰਮਾ ਕਰਨ ਲੱਗੇ। ਪ੍ਰਦੱਖਣਾ ਦੀ ਪਿਛਲੀ ਨੁੱਕਰ ਵਿੱਚ ਮਨਜੀਤ ਰੋ ਰਹੀ ਸੀ। ਉਹਦੀਆਂ ਅੱਖਾਂ ਤੇ ਅੱਧਾ ਚਿਹਰਾ ਖੱਬੇ ਹੱਥ ਥੱਲੇ ਕੱਜਿਆ ਹੋਇਆ ਸੀ। ਉਹਦੇ ਸੱਜੇ ਗੋਡੇ ਉੱਤੇ ਸਿਰ ਸੁੱਟੀ ਕੁਲਵੰਤ ਹੌਲੀ-ਹੌਲੀ ਬੁਸਕ ਰਿਹਾ ਸੀ। ਉਸ ਬਿਰਧ ਜੋੜੀ ਦੀ ਨਿਗਾਹ ਦੁਖੀ ਮਨਜੀਤ ਤੇ ਪਈ ਤਾਂ ਦੋਹਾਂ ਦਇਆਵਾਨਾਂ ਦੇ ਦਿਲ ਭਰ ਆਏ। ਪਰਕਰਮਾ ਕਰਕੇ ਬਜ਼ੁਰਗ ਨਿਸ਼ਾਨ ਸਾਹਿਬ ਕੋਲ ਬਹਿ ਕੇ ਅਖਬਾਰ ਪੜ੍ਹਨ ਲੱਗ ਪਿਆ ਤੇ ਮਾਈ ਮਨਜੀਤ ਕੋਲ ਆ ਬੈਠੀ। ਮਾਂ ਵਰਗੇ ਸਨੇਹ ਨਾਲ ਮਨਜੀਤ ਦੇ ਸਿਰ ਤੇ ਹੱਥ ਫੇਰਦੀ ਮਾਈ ਬੋਲੀ, ਧੀਏ ਜੇਰਾ ਕਰ ਖਾਂ, ਤੇਰੀ ਇਹ ਹਾਲਤ ਵੇਖ ਕੇ ਮੇਰਾ ਦਿਲ ਭਰ ਆਇਆ ਏ। ਕੀ ਤੂੰ ਮੈਨੂੰ ਮਾਂ ਸਮਝ ਕੇ ਆਪਣਾ ਦੁੱਖ ਨਹੀਂ ਦੱਸੇਂਗੀ? ਦਰਦ ਵਿੱਚ ਇੰਨੀ ਭਿੱਜੀ ਹੋਈ ਸੀ ਉਹਦੀ ਆਵਾਜ਼ ਕਿ ਮਨਜੀਤ ਅੱਖਾਂ ਤੋਂ ਹੱਥ ਚੁੱਕ ਕੇ ਉਹਦੇ ਵੱਲ ਵੇਖਣ ਤੇ ਮਜਬੂਰ ਹੋ ਗਈ। ਉਸ ਮਿੱਠੀ ਸ਼ਖਸੀਅਤ ਦੀ ਨਿਗਾਹ ਵਿੱਚ ਮਾਂ ਵਰਗੀ ਮਮਤਾ ਝਲਕਦੀ ਵੇਖ ਕੇ ਮਨਜੀਤ ਉਹਦੀ ਗੋਦੀ ਵਿੱਚ ਢਹਿ ਕੇ ਭੁੱਬੀਂ-ਭੁੱਬੀਂ ਰੋਣ ਲੱਗ ਪਈ। ਮੁੱਦਤ ਪਿੱਛੋਂ ਉਹ ਉਸ ਵੇਲੇ ਆਪਣੇ ਆਪ ਨੂੰ ਮਾਂ ਦੀ ਗੋਦੀ ਵਿੱਚ ਅਨੁਭਵ ਕਰ ਰਹੀ ਸੀ।
ਰੋ ਧੋ ਕੇ ਦਿਲ ਹੌਲਾ ਹੋਇਆ ਤਾਂ ਮਨਜੀਤ ਨੇ ਆਪਣੀ ਘਰ ਛੱਡ ਕੇ ਆਉਣ ਦੀ ਵਾਰਤਾ ਸੁਣਾਈ। ਉਹਨੇ ਇਹ ਵੀ ਦੱਸਿਆ ਕਿ ਇੱਥੇ ਉਹਦੇ ਵਾਸਤੇ ਕੀ ਨਵੇਂ ਜਾਲ ਤਣੇ ਗਏ ਹਨ। ਕਿੰਨਾ ਚਿਰ ਬਿਰਧ ਮਾਈ ਚੁੱਪਚਾਪ ਮਾਂ ਵਾਂਗ ਮਨਜੀਤ ਦਾ ਸਿਰ ਪਲੋਸਦੀ ਰਹੀ। ਉਹਨੇ ਧੀਰਜ ਦਿੰਦਿਆਂ ਕਿਹਾ, ਕੋਈ ਨਹੀਂ, ਘਬਰਾ ਨਾ ਤੂੰ, ਵਾਹਿਗੁਰੂ ਭਲੀ ਕਰੇਗਾ, ਅਸੀਂ ਤੇਰੀ ਮਦਦ ਕਰਾਂਗੇ। ਤੇਰਾ ਨਾਂ ਕੀ ਏ ਪੁੱਤਰ? ਮਨਜੀਤ। ਮਨਜੀਤ? ਕਿਹਾ ਢੋ ਢੋਇਆ ਏ ਰੱਬ ਨੇ। ਮੇਰੀ ਵੀ ਮਰਨ ਵਾਲੀ ਧੀ ਦਾ ਨਾਂ ਮਨਜੀਤ ਸੀ। ਤੇਰੇ ਜਿੱਡੀ ਹੁੰਦੀ ਹੁਣ ਨੂੰ, ਜੇ ਚੰਦਰੀ ਮੌਤ ਉਹਨੂੰ ਜ਼ਿੰਦਗੀ ਮਾਣਨ ਦਿੰਦੀ ਤਾਂ। ਮਨਜੀਤ ਚੁੱਪ ਕਰਕੇ ਸੁਣਦੀ ਰਹੀ। ਅੱਧ ਬੁਝੀ ਅੱਗ ਦੇ ਧੂੰਏਂ ਵਾਂਗ ਉਹਦੇ ਅੰਦਰੋਂ ਹੌਂਕੇ ਅਜੇ ਵੀ ਉੱਠ ਰਹੇ ਸਨ। ਧੀਏ, ਮੇਰੇ 'ਤੇ ਭਰੋਸਾ ਕਰੇਂਗੀ? ਮਾਈ ਨੇ ਕੁਝ ਸੋਚ ਕੇ ਸਵਾਲ ਕੀਤਾ। ਮਨਜੀਤ ਨੇ ਤ੍ਰਭਕ ਕੇ ਉਹਦੀਆਂ ਅੱਖਾਂ ਵਿੱਚ ਤੱਕਿਆ। ਉੱਥੇ ਕਿਸੇ ਸ਼ੱਕ ਦੀ ਥਾਂ ਪਵਿੱਤਰ ਆਤਮਾ ਦੀ ਸੱਚਾਈ ਝਲਕ ਰਹੀ ਸੀ। ਮਨਜੀਤ ਨੇ ਸਿਰ ਝੁਕਾ ਕੇ ਉੱਤਰ ਦਿੱਤਾ, ਹਾਂ, ਕਰਾਂਗੀ। ਤੁਹਾਡੇ ਵਿੱਚ ਮੈਨੂੰ ਆਪਣੀ ਮਾਂ ਦਾ ਝੋਲਾ ਪੈਂਦਾ ਏ। ਰੱਬ ਕਰੇ ਮੈਂ ਇਸ ਝੋਲੇ ਨੂੰ ਸੱਚ ਵਿੱਚ ਬਦਲ ਸਕਾਂ। ਕਹਿੰਦਿਆਂ ਕਹਿੰਦਿਆਂ ਮਾਈ ਨੇ ਮਨਜੀਤ ਨੂੰ ਫਿਰ ਛਾਤੀ ਨਾਲ ਘੁੱਟ ਲਿਆ। ਮਨਜੀਤ ਦੇ ਹੰਝੂ ਫਿਰ ਆਪ ਮੁਹਾਰੇ ਵਹਿ ਤੁਰੇ। ਹੰਝੂ ਵੀ ਬਾਲਾਂ ਵਾਂਗ ਬੜੇ ਛਿੰਦੇ ਹੁੰਦੇ ਹਨ। ਜਿੱਥੇ ਇਹਨਾਂ ਨੂੰ ਕੋਈ ਵਰਾਉਣ ਵਾਲਾ ਮਿਲ ਜਾਏ, ਇਹ ਬਹੁਤੇ ਹੀ ਅੱਥਰੇ ਹੋ ਜਾਂਦੇ ਹਨ। ਮਾਈ ਨੇ ਉਹਨੂੰ ਚੁੱਪ ਕਰਾਉਣ ਦਾ ਯਤਨ ਨਹੀਂ ਕੀਤਾ। ਉਹਦੀਆਂ ਸਿਸਕੀਆਂ ਕੁਝ ਮੱਠੀਆਂ ਹੋਈਆਂ ਤਾਂ ਮਾਈ ਨੇ ਦ੍ਰਿੜ ਇਰਾਦੇ ਨਾਲ ਕਿਹਾ, ਮੈਂ ਤੈਨੂੰ ਇਸ ਕਸ਼ਟ ਵਿੱਚ ਛੱਡ ਕੇ ਨਹੀਂ ਜਾਵਾਂਗੀ, ਪਰ ਤੇਰੇ ਬਦਲੇ ਮੈਨੂੰ ਬਹੁਤ ਕੁਝ ਸੋਚਣਾ ਪਵੇਗਾ। ਮਨਜੀਤ ਨੇ ਕੁਝ ਕਹਿਣ ਵਾਸਤੇ ਜਰਾ ਕੁ ਸਿਰ ਚੁੱਕਿਆ, ਪਰ ਬਿਨਾਂ ਮੂੰਹੋਂ ਆਵਾਜ਼ ਕੱਢੇ ਫਿਰ ਨੀਵੀਂ ਪਾ ਲਈ। ਤੂੰ ਕੁਝ ਪੜ੍ਹੀ ਹੋਈ ਵੀ ਹੈ? ਕਿਸੇ ਸਿੱਟੇ 'ਤੇ ਪਹੁੰਚ ਕੇ ਮਾਈ ਨੇ ਪੁੱਛਿਆ। ਹਾਂ, 4 ਜਮਾਤਾਂ, ਪਰ ਮੈਂ ਪੰਜਾਬੀ ਬਹੁਤ ਚੰਗੀ ਲਿਖ ਪੜ੍ਹ ਸਕਦੀ ਹਾਂ। ਚਲੋ ਠੀਕ ਏ, ਪੜ੍ਹਾਈ ਵਿੱਚ ਪਿਆਂ ਆਪੇ ਹੋਰ ਪੜ੍ਹ ਜਾਏਂਗੀ। ਮੈਂ ਕਸੀਦਾ ਕੱਢਣਾ ਤੇ ਕੱਪੜੇ ਸਿਉਣੇ ਵੀ ਜਾਣਦੀ ਆਂ। ਕਿਸੇ ਘਰ ਅੰਨ ਪਾਣੀ ਦੀ ਨੌਕਰੀ ਮਿਲ ਜਾਏ ਤਾਂ ਮੈਂ ਉਹ ਵੀ ਭੁਗਤਾ ਲਵਾਂਗੀ, ਪਰ ਜਿਸ ਘਰ ਵਿੱਚ ਮੈਂ ਇੱਜ਼ਤ ਨਾਲ ਰਹਿ ਸਕਾਂ। ਰੱਖਣ ਨੂੰ ਤਾਂ ਮੈਂ ਆਪਣੇ ਘਰ ਹੀ ਤੈਨੂੰ ਧੀਆਂ ਵਾਂਗ ਰੱਖ ਸਕਦੀ ਆਂ, ਪਰ ਮੈਂ ਨਹੀਂ ਚਾਹੁੰਦੀ ਤੂੰ ਕਿਸੇ ਦੀ ਅਰਥਈਆ ਹੋ ਕੇ ਰਹੇ। ਮੈਂ ਤੇਰੇ ਵਾਸਤੇ ਕੋਈ ਕੰਮ ਸੋਚ ਰਹੀ ਸਾਂ। ਕੰਮ ਕਰਨ ਵਾਲਾ ਆਪਣੀ ਕਮਾਈ ਉੱਤੇ ਪੂਰੀ ਆਜ਼ਾਦੀ ਨਾਲ ਨਿਰਬਾਹ ਕਰ ਸਕਦਾ ਏ। ਮੈਂ ਹਰ ਕੰਮ ਕਰਨ ਨੂੰ ਤਿਆਰ ਆਂ, ਤੁਹਾਡਾ ਆਸਰਾ ਚਾਹੀਦਾ ਮੈਨੂੰ। ਆਸਰਾ ਸਦਾ ਵਾਹਿਗੁਰੂ ਦਾ ਏ ਪੁੱਤਰ, ਬੰਦਾ ਤਾਂ ਬੰਦੇ ਦਾ ਵਸੀਲਾ ਏ ਸਿਰਫ। ਮਾਪਿਆਂ ਦਾ ਵੀ ਬੜਾ ਆਸਰਾ ਹੁੰਦਾ ਏ। ਜੇ ਤੁਸੀਂ ਮੇਰੇ ਨਿਆਸਰੀ ਦੇ ਮਾਪੇ ਬਣਨਾ ਪ੍ਰਵਾਨ ਕਰੋ ਤਾਂ ਮੈਂ ਤੁਹਾਡੇ ਨਾਂ ਨੂੰ ਵੱਟਾ ਨਹੀਂ ਲਾਵਾਂਗੀ। ਮੈਨੂੰ ਤੇਰੇ 'ਤੇ ਭਰੋਸਾ ਏ ਧੀਏ। ਮੇਰਾ ਨਾਂ ਦਇਆ ਕੌਰ ਏ। ਤੇਰੇ ਪਿਤਾ ਜੀ ਮਿੰਟਗੁਮਰੀ ਸਿੰਘ ਸਭਾ ਦੇ ਪ੍ਰਧਾਨ ਨੇ। ਮੈਂ ਉਹਨਾਂ ਨੂੰ ਕਹਿ ਕੇ ਉੱਥੇ ਕੰਨਿਆ ਪਾਠਸ਼ਾਲਾ ਵਿੱਚ ਤੈਨੂੰ ਅਧਿਆਪਕਾ ਲੁਆ ਦਿਆਂਗੀ। ਅਗਾਂਹ ਤੂੰ ਆਪ ਮਿਹਨਤ ਕਰਕੇ ਪੜ੍ਹਾਈ ਵਿੱਚ ਤਰੱਕੀ ਕਰ ਲਈਂ। ਉੱਠ, ਤੈਨੂੰ ਤੇਰੇ ਪਿਤਾ ਜੀ ਦੇ ਮੱਥੇ ਲਾਵਾਂ।
ਦਇਆ ਕੌਰ ਉੱਠ ਖਲੋਤੀ। ਮਨਜੀਤ ਵੀ ਕੁਲਵੰਤ ਨੂੰ ਚੁੱਕ ਕੇ ਉਹਦੇ ਮਗਰ ਲੱਗ ਤੁਰੀ। ਬਾਹਰ ਪਤੀ ਕੋਲ ਜਾ ਕੇ ਦਇਆ ਕੌਰ ਨੇ ਬਹਿਣ ਲੱਗਿਆਂ ਕਿਹਾ, ਵੇਖੋ ਸੰਜੋਗ ਦੀਆਂ ਗੱਲਾਂ, ਇਸ ਬੀਬੀ ਦਾ ਨਾਂ ਮਨਜੀਤ ਏ। ਮੈਨੂੰ ਤਾਂ ਇਹਦੇ ਵਿੱਚ ਆਪਣੀ ਮਨਜੀਤ ਦਾ ਝੋਲਾ ਪੈਂਦਾ ਏ। ਤੁਹਾਡੇ ਮਾਣ ਉੱਤੇ ਮੈਂ ਇਹਦੇ ਨਾਲ ਇੱਕ ਬਚਨ ਕਰ ਆਈ ਆਂ। ਵਾਹਿਗੁਰੂ ਤੁਹਾਡੇ ਬਚਨ ਪੂਰੇ ਕਰੇ। ਬਜ਼ੁਰਗ ਦੇ ਚਿਹਰੇ ਉੱਤੇ ਤਪਸਵੀਆਂ ਵਰਗਾ ਖੇੜਾ ਸੀ। ਪਿਤਾ ਜੀ, ਮੈਨੂੰ ਤਾਂ ਤੁਹਾਡਾ ਹੀ ਆਸਰਾ ਏ, ਮਨਜੀਤ ਨੇ ਬਿਰਧ ਦੇ ਚਰਨਾਂ ਤੇ ਸਿਰ ਝੁਕਾਉਂਦਿਆਂ ਕਿਹਾ। ਬੇਟਾ, ਸਭ ਦਾ ਆਸਰਾ ਅਕਾਲ ਪੁਰਖ ਏ, ਬੈਠੋ, ਬਜ਼ੁਰਗ ਨੇ ਮਨਜੀਤ ਦਾ ਸਿਰ ਪਲੋਸ ਕੇ ਧੀਰਜ ਦਿੰਦਿਆਂ ਕਿਹਾ। ਮਨਜੀਤ ਇੱਕ ਪਾਸੇ ਹੋ ਕੇ ਬਹਿ ਗਈ। ਮਾਈ ਦਇਆ ਕੌਰ ਨੇ ਉਹਦੀ ਸਾਰੀ ਵਾਰਤਾ ਪਤੀ ਨੂੰ ਕਹਿ ਸੁਣਾਈ। ਸੁਣ ਕੇ ਬਿਰਧ ਬਾਬੇ ਦੀਆਂ ਵੀ ਅੱਖਾਂ ਭਰ ਆਈਆਂ। ਉਹਨੇ ਮਨਜੀਤ ਨੂੰ ਹੌਸਲਾ ਦਿੰਦਿਆਂ ਕਿਹਾ, ਪੁੱਤਰ, ਦੁੱਖ ਬਣੇ ਤੇ ਘਬਰਾਈਦਾ ਨਹੀਂ, ਗੁਰੂ ਤੇ ਭਰੋਸਾ ਰੱਖ, ਸਾਥੋਂ ਜੋ ਵੀ ਹੋ ਸਕੇਗਾ ਅਸੀਂ ਤੇਰੇ ਵਾਸਤੇ ਕਰਾਂਗੇ। ਕੁਛ ਚਿਰ ਸੋਚ ਕੇ ਉਹਨੇ ਦਇਆ ਕੌਰ ਨੂੰ ਸੰਬੋਧਨ ਕੀਤਾ, ਇੱਥੋਂ ਦਾ ਪ੍ਰਧਾਨ ਸ਼ਾਇਦ ਸਰਦਾਰ ਸੁਜਾਨ ਸਿੰਘ ਏ। ਹਾਂ ਜੀ, ਕੋਲੋਂ ਮਨਜੀਤ ਨੇ ਉੱਤਰ ਦਿੱਤਾ। ਅੱਛਾ, ਤੁਸੀਂ ਦੋਵੇਂ ਇੱਥੇ ਬੈਠੋ, ਮੈਂ ਜਰਾ ਪ੍ਰਧਾਨ ਸਾਹਿਬ ਨੂੰ ਮਿਲ ਆਵਾਂ, ਕਹਿ ਕੇ ਬਜ਼ੁਰਗ ਉੱਠ ਕੇ ਤੁਰ ਗਿਆ। ਦਫ਼ਤਰ ਵਿੱਚ ਅੱਗੇ ਪ੍ਰਧਾਨ ਤੇ ਸਕੱਤਰ ਬੈਠੇ ਗੱਲਾਂ ਕਰ ਰਹੇ ਸਨ। ਬੂਹੇ ਵਿੱਚ ਜਾ ਕੇ ਉਸ ਬਜ਼ੁਰਗ ਨੇ ਬੜੀ ਹਲੀਮੀ ਨਾਲ ਕਿਹਾ, ਮੈਂ ਪ੍ਰਧਾਨ ਸਾਹਿਬ ਜੀ ਨੂੰ ਮਿਲਣਾ ਚਾਹੁੰਦਾ ਹਾਂ। ਆਓ, ਸੁਜਾਨ ਸਿੰਘ ਨੇ ਉਸੇ ਤਰ੍ਹਾਂ ਕੁਰਸੀ ਤੇ ਆਕੜਿਆਂ ਰੁੱਖੀ ਜਿਹੀ ਸੁਰ ਵਿੱਚ ਕਿਹਾ। ਪ੍ਰਧਾਨ ਤੇ ਸਕੱਤਰ ਦਾ ਇਹ ਰਵੱਈਆ ਆਉਣ ਵਾਲੇ ਬਜ਼ੁਰਗ ਨੂੰ ਚੰਗਾ ਨਾ ਲੱਗਾ। ਉਹਨੇ ਆਪਣਾ ਆਪ ਦੱਸਣ ਵਾਸਤੇ ਕਮਰੇ ਵਿੱਚ ਦਾਖਲ ਹੁੰਦਿਆਂ ਕਿਹਾ, ਮੈਂ ਸਰਦਾਰ ਦਲਜੀਤ ਸਿੰਘ SP ਦਾ ਪਿਤਾ ਸਾਧੂ ਸਿੰਘ ਹਾਂ, ਮਿੰਟਗੁਮਰੀ ਤੋਂ। ਆਈਏ ਆਈਏ, ਪੁਲਿਸ ਕਪਤਾਨ ਦਾ ਨਾਂ ਸੁਣਦਿਆਂ ਪ੍ਰਧਾਨ ਤੇ ਸਕੱਤਰ ਦੋਵੇਂ ਉੱਠ ਕੇ ਖੜ੍ਹੇ ਹੋ ਗਏ। ਪ੍ਰਧਾਨ ਨੇ ਅੱਗੇ ਵਧ ਕੇ ਬੜੇ ਸਤਿਕਾਰ ਨਾਲ ਹੱਥ ਮਿਲਾਇਆ ਤੇ ਬੈਠਣ ਵਾਸਤੇ ਆਪਣੀ ਕੁਰਸੀ ਪੇਸ਼ ਕੀਤੀ। ਸਾਧੂ ਸਿੰਘ ਨੇ ਬਥੇਰੀ ਨਾਂਹ ਨੁੱਕਰ ਕੀਤੀ, ਪਰ ਸੁਜਾਨ ਸਿੰਘ ਨੇ ਮੱਲੋ ਜ਼ੋਰੀ ਉਸ ਨੂੰ ਆਪਣੀ ਕੁਰਸੀ ਉੱਤੇ ਬਿਠਾ ਹੀ ਦਿੱਤਾ। ਫਿਰ ਨਾਲ ਦੀ ਕੁਰਸੀ ਤੇ ਬਹਿੰਦਿਆਂ ਉਹਨੇ ਸਕੱਤਰ ਨੂੰ ਹੁਕਮ ਦਿੱਤਾ, ਸਕੱਤਰ ਜੀ, ਸਰਦਾਰ ਸਾਹਿਬ ਵਾਸਤੇ ਜਲ ਪਾਣੀ ਮੰਗਾਓ, ਕੀ ਛਕੋਗੇ? ਬਸ ਦਇਆ ਤੁਹਾਡੀ, ਮੈਂ ਹੁਣੇ ਕਾਕੇ ਵੱਲੋਂ ਛਕ ਕੇ ਆਇਆਂ। ਜੋਰਾਵਰੋ, ਕੀ ਕਰਦੇ ਹੋ ਪਏ? ਸਰਦਾਰ ਦਲਜੀਤ ਸਿੰਘ ਹੋਰੀਂ ਤਾਂ ਸਾਡੇ ਬੜੇ ਮਿਹਰਬਾਨ ਨੇ, ਆਹ ਤਾਂ ਧੰਨ ਭਾਗ ਸਾਡੇ ਜੋ ਤੁਹਾਡੇ ਦਰਸ਼ਨ ਹੋ ਗਏ ਨੇ। ਜਾਓ ਸਕੱਤਰ ਜੀ, ਪ੍ਰਧਾਨ ਨੇ ਫਿਰ ਸਕੱਤਰ ਨੂੰ ਆਗਿਆ ਕੀਤੀ, ਜੋ ਇਸ ਵੇਲੇ ਤੱਕ ਅਜੇ ਮੇਜ਼ ਕੋਲ ਖੜ੍ਹਾ ਸੀ। ਨਹੀਂ, ਜਿਸ ਚੀਜ਼ ਦੀ ਲੋੜ ਹੋਵੇਗੀ ਮੈਂ ਆਪ ਬੇਨਤੀ ਕਰ ਦਿਆਂਗਾ। ਮੈਂ ਤੁਹਾਡੇ ਕੱਲਿਆਂ ਨਾਲ ਇੱਕ ਜ਼ਰੂਰੀ ਗੱਲ ਕਰਨੀ ਏ। ਹੁਕਮ ਕਰੋ, ਸੁਜਾਨ ਸਿੰਘ ਨੇ ਬੜੀ ਨਿਮਰਤਾ ਨਾਲ ਕਿਹਾ।
ਇਸ਼ਾਰਾ ਸਮਝ ਕੇ ਸਕੱਤਰ ਚਲਾ ਗਿਆ। ਪਿੱਛੋਂ ਅੱਧਾ ਘੰਟਾ ਦੋਹਾਂ ਪ੍ਰਧਾਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਮੈਂ ਆਖਿਆ, ਜੀ ਗੋਲੀ ਕੀਹਦੀ ਤੇ ਗਹਿਣੇ ਕੀਹਦੇ? ਧੰਨ ਭਾਗ ਜੋ ਤੁਸਾਂ ਵੀ ਕੋਈ ਸੇਵਾ ਬਖ਼ਸ਼ੀ ਏ ਤਾਂ। ਸੁਜਾਨ ਸਿੰਘ ਨੇ ਮੇਜ਼ 'ਤੇ ਪਈ ਟੱਲੀ 'ਤੇ ਹੱਥ ਮਾਰਦਿਆਂ ਜ਼ਰਾ ਉੱਚੀ ਕਿਹਾ। ਜੀ। ਸੇਵਾਦਾਰ ਨੇ ਬੂਹੇ ਅੱਗੇ ਸਾਹਮਣੇ ਹੋ ਕੇ ਸਿਰ ਝੁਕਾਇਆ। ਸੱਜਣ ਸਿੰਘ ਨੂੰ ਬੁਲਾਈਂ। ਸੇਵਾਦਾਰ ਚਲਾ ਗਿਆ। ਦੋਵੇਂ ਪ੍ਰਧਾਨ ਇੱਧਰ-ਉੱਧਰ ਦੀਆਂ ਸਰਸਰੀ ਗੱਲਾਂ ਕਰਦੇ ਰਹੇ। ਇੰਨੇ ਨੂੰ ਸੱਜਣ ਸਿੰਘ ਆ ਗਿਆ। ਸੁਜਾਨ ਸਿੰਘ ਉੱਠ ਕੇ ਸੱਜਣ ਸਿੰਘ ਨੂੰ ਜ਼ਰਾ ਪਰੇਡੇ ਲੈ ਗਿਆ। ਦੋਵੇਂ ਗੱਲਾਂ ਕਰਦੇ-ਕਰਦੇ ਸੱਜਣ ਸਿੰਘ ਦੇ ਕਮਰੇ ਨੂੰ ਚਲੇ ਗਏ। 20 ਮਿੰਟਾਂ ਤੱਕ ਸੁਜਾਨ ਸਿੰਘ ਫੇਰ ਪਰਤਿਆ। ਉਹਦੇ ਨਾਲ ਇੱਕ ਸੇਵਾਦਾਰ ਮਨਜੀਤ ਦੀ ਗੰਢੜੀ ਚੁੱਕੀ ਆ ਰਿਹਾ ਸੀ। ਸੁਜਾਨ ਸਿੰਘ ਆਪ ਤਾਂਗੇ ਤੱਕ ਵਿਦਿਆ ਕਰਨ ਗਿਆ। ਉਸੇ ਰਾਤ ਸਾਧੂ ਸਿੰਘ, ਦਇਆ ਕੌਰ, ਮਨਜੀਤ ਤੇ ਕੁਲਵੰਤ ਮੈਂਟਗੁਮਰੀ ਨੂੰ ਜਾ ਰਹੇ ਸਨ। ਗੱਡੀ ਵਿੱਚ ਬੈਠੀ ਮਨਜੀਤ ਆਪਣੇ ਮੰਦੇ ਲੇਖਾਂ ਬਾਰੇ ਸੋਚ ਰਹੀ ਸੀ। ਭੈੜੀ ਕਿਸਮਤ ਕਿਤੇ ਫੇਰ ਧੋਖਾ ਨਾ ਕਰਦੀ ਹੋਵੇ। ਉਂਝ ਤਾਂ ਦੋਵੇਂ ਰੂਹਾਂ ਰੱਬ ਵਰਗੀਆਂ ਪ੍ਰਤੀਤ ਹੁੰਦੀਆਂ ਨੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।